ਓਲੰਪੀਅਨ ਸਾਡੇ ਵਿਨੇਸ਼ ਫੋਗਾਟ, ਇੱਕ ਪਹਿਲੀ ਮਹਿਲਾ ਰੈਸਲਰ ਜਿਹੜੀ ਪਹੁੰਚਦੀ ਆ ਉਸ ਚੋਟੀ ਤੇ, ਤੇ ਖਾਮੋਸ਼ੀ ਭਰੇ ਜਿਹੜੀ ਆ ਆਊਟ ਹੋ ਜਾਂਦੀ ਆ, ਬਾਹਰ ਹੋ ਜਾਂਦੀ ਆ। ਉਸ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਨੇ ਹਮਦਰਦੀ ਇੱਥੋਂ ਤੱਕ ਪ੍ਰਗਟਾਈ ਕਿ ਇਨਾਮਾਂ ਦੀਆਂ ਬੁਛਾਰਾਂ ਲਾਤੀਆਂ, ਝੋਲੀ ਦੇ ਵਿੱਚ ਮੈਡਲ ਕੀ, ਪੈਸੇ ਕੀ, ਬਹੁਤ ਕੁਝ ਮਦਦ ਕਰਨ ਦੇ ਲਈ ਅੱਗੇ ਹੱਥ ਵਧਾਇਆ। ਔਰ ਬੇਸ਼ੱਕ ਵਿਨੇਸ਼ ਫੋਗਾਟ ਨੇ ਨਿਰਾਸ਼ਾ ਦੇ ਵਿੱਚੋਂ ਅਲਵਿਦਾ ਕੁਸ਼ਤੀ ਤੱਕ ਲਿਖ ਦਿੱਤਾ, ਵੱਖਰੀ ਗੱਲ ਹੈ, ਕੱਲ੍ਹ ਨੂੰ ਡਿਸੀਜਨ ਬਦਲ ਵੀ ਸਕਦਾ ਹੈ। ਪਰ ਇੱਕ ਕੁੜੱਤਣ ਭਰਿਆ ਬਿਆਨ ਆਇਆ BJP ਦੇ ਲੀਡਰ ਦਾ, ਉਹ Aligarh ਦੇ ਨਾਲ ਸੰਬੰਧਿਤ ਸੀ। ਉਹ ਤਾਂ ਕਹਿੰਦਾ ਕਿ 100 ਗ੍ਰਾਮ ਵਜ਼ਨ ਦੀ ਗੱਲ ਸੀ, 200 ਗ੍ਰਾਮ ਦੇ ਕੱਪੜੇ ਲਾਹ ਕੇ ਵਿਨੇਸ਼ ਫੋਗਾਟ ਘਟਾ ਸਕਦੀ ਸੀ ਵਜ਼ਨ। ਇੰਨਾ ਮਾੜਾ ਬਿਆਨ ਦਿੱਤਾ ਗਿਆ ਤੇ ਫਿਰ ਜਾਟ ਭਾਈਚਾਰਾ ਹੋ ਗਿਆ ਇਕੱਠਾ, ਰੋਸ 'ਚ ਆ ਕੇ ਥਾਣਾ ਘੇਰ ਲਿਆ, ਨਾਅਰੇਬਾਜ਼ੀ ਕੀਤੀ ਗਈ, ਫਿਰ ਜਾ ਕੇ ਪੁਲਿਸ ਨੇ ਪਰਚਾ ਦਰਜ ਕੀਤਾ। ਹੁਣ ਉਹ ਲੀਡਰ ਮਾਫੀਆਂ ਮੰਗਦਾ ਫਿਰਦਾ।
ਦੇਖੋ, BJP leader ਬਹੁਤ ਸਾਰੇ ਬਦਤਮੀਜ਼ ਨੇ। ਇਹਦਾ ਮਤਲਬ ਕਿ ਉਸ BJP leader ਦੇ ਘਰ ਆਪਣੀ ਕੋਈ ਮਾਂ, ਭੈਣ, ਧੀ ਜਾਂ ਪਰਿਵਾਰ ਦੇ ਵਿੱਚ ਕੁੜੀਆਂ ਨਹੀਂ ਹੈਗਾ, ਜਿਹੜੀ ਇੰਨੀ ਘਟੀਆ ਤੇ ਬੇਸ਼ਰਮੀ ਭਰੀ ਸਟੇਟਮੈਂਟ ਦਿੱਤੀ ਹੈ। ਇਹਦੇ ਨਾਲ ਕੀ BJP ਦਾ ਚਿਹਰਾ ਜਨਤਕ ਨਹੀਂ ਹੋਇਆ ਕਿ ਤੁਹਾਡੇ ਉਨਾਓ ਯੂਪੀ ਦੇ ਵਿੱਚ ਇੱਕ MLA, ਪਹਿਲਾਂ ਧੀ ਦਾ ਉਸ MLA ਨੇ ਰੇਪ ਕੀਤਾ, ਫਿਰ ਕਤਲ ਕੀਤਾ, ਫਿਰ ਉਹਦੇ ਮਾਪਿਆਂ ਦੇ ਖਿਲਾਫ ਪਰਚਾ ਦਰਜ ਕਰਤਾ। ਫਿਰ ਤੁਹਾਡੇ ਬਜਰੰਗ ਕੀ ਉਹਦਾ ਭੂਸ਼ਣ ਕੀ ਹੈ ਕੁਸ਼ਤੀ ਫੈਡਰੇਸ਼ਨ ਦਾ, ਉਹਨੇ ਕਿਵੇਂ ਕੁੜੀਆਂ ਦੇ ਨਾਲ ਸ਼ੋਸ਼ਣ ਕੀਤਾ ਹੈਗਾ, BJP ਨੇ ਕੁਝ ਨਹੀਂ ਕੀਤਾ ਹੈਗਾ। ਤੁਹਾਡਾ ਹਾਕੀ ਖਿਡਾਰੀ ਓਲੰਪੀਅਨ ਸੀ ਸੰਦੀਪ ਸਿੰਘ, ਇੱਕ ਜੂਨੀਅਰ ਕੋਚ ਦੇ ਨਾਲ ਕੀ ਕੁਝ ਕੀਤਾ, ਉਹਦੇ ਖਿਲਾਫ ਹੁਣ ਦੋਸ਼ ਪੱਤਰ ਦਾਖਲ ਹੋ ਗਏ, BJP ਨੇ ਉਹਦੇ ਖਿਲਾਫ ਕੁਝ ਨਹੀਂ ਕੀਤਾ ਹੈਗਾ। ਮਤਲਬ BJP ਉੱਦਾਂ ਕਹਿੰਦੀ ਬੇਟੀ ਬਚਾਓ, ਬੇਟੀ ਪੜ੍ਹਾਓ ਤੇ ਬੇਟੀ ਪਦਕ ਲਾਓ, ਤੇ ਉੱਦਾਂ ਫਿਰ ਤੁਹਾਡੇ ਕੋਲ ਬਦਤਮੀਜ਼ ਤੇ ਬੇਸ਼ਰਮ ਭਰੇ ਪੋਲੀਟੀਸ਼ੀਅਨ ਵੀ ਆ ਗਏ। ਕਿਉਂ ਨਹੀਂ ਇਹੋ ਜਿਹੇ ਜਿਹੜੇ BJP ਦੇ ਕੌਮੀ ਪ੍ਰਧਾਨ JP Nadda, ਇਹੋ ਜਿਹੇ ਲੋਕਾਂ ਨੂੰ ਪਾਰਟੀ ਚੋਂ ਕਿਉਂ ਨਹੀਂ ਕੱਢਦੇ? ਦੇਸ਼ ਦੇ ਪ੍ਰਾਈਮ ਮਿਨਿਸਟਰ, ਦੇਸ਼ ਦੇ ਗ੍ਰਹਿ ਮੰਤਰੀ ਕਿਉਂ ਚੁੱਪ ਨੇ? ਇਹ ਤੁਸੀਂ ਕਿਉਂਕਿ ਹੱਲਾਸ਼ੇਰੀ ਦੇ, ਜਦੋਂ ਪਾਰਟੀ ਦਾ ਕੋਈ ਵੱਡਾ ਲੀਡਰ ਚੁੱਪ ਕਰ ਜਾਂਦਾ ਗਾ, ਹਾਲਾਂਕਿ ਚਾਹੀਦਾ ਕਿ ਇਹੋ ਜਿਹੇ ਬੰਦਿਆਂ ਨੂੰ ਪਾਰਟੀ ਚੋਂ ਬਾਹਰ ਕੱਢਣਾ ਚਾਹੀਦਾ ਗਾ, ਪਰ ਜਦੋਂ ਤੁਸੀਂ ਚੁੱਪ ਕਰਦੇ, ਤੁਸੀਂ ਮਤਲਬ ਦੋਸ਼ੀ ਦਾ ਸਾਥ ਦੇ ਰਹੇ ਹੋ। ਇੱਕ ਤੇ ਪਹਿਲਾਂ ਹੀ ਵਿਨੇਸ਼ ਫੋਗਾਟ ਜਾਂ ਉਹਦਾ ਪਰਿਵਾਰ ਉਹ ਸਦਮੇ ਦੇ ਵਿੱਚ ਨਹੀਂ ਆ, ਸਮੁੱਚਾ ਭਾਰਤ ਜਗਤ ਵੀ ਸਦਮੇ ਦੇ ਵਿੱਚ ਆ ਕਿ ਉਸ ਧੀ ਨੇ ਇੰਨੀ ਮਿਹਨਤ ਕੀਤੀ ਜਿਹਦੇ ਸਿਰ ਤੇ ਪਿਓ ਦਾ ਸਾਇਆ ਨਹੀਂ ਸੀ। ਛੋਟੀ ਉਮਰ ਦੇ ਵਿੱਚ ਉਹਦੀ ਮਾਂ ਨੇ ਉਹਨੂੰ ਪਾਲਿਆ, ਆਪਣੀ ਜ਼ਿੰਦਗੀ ਬਤੀਤ ਕੀਤੀ, ਸੋਹਣੀ ਉਹਨੂੰ ਮਿਹਨਤ ਕਰਵਾਈ ਤੇ olympic ਦੇ ਵਿੱਚ ਪਹੁੰਚੀ ਹੈਗੀ, ਤੀਜੀ ਵਾਰਾਂ ਪਹੁੰਚੀ ਹੈਗੀ। ਠੀਕ ਆ, ਬੰਦੇ ਦਾ ਬੈਡ ਲੱਕ ਵੀ ਹੁੰਦਾ, ਉਹ ਵਿਨੇਸ਼ ਫੋਗਾਟ ਦਾ ਬੈਡ ਲੱਕ ਭਾਰਤ ਦਾ ਵੀ ਹੈਗਾ ਕਿ ਕੁੜੀ ਨੇ ਜਾਂ ਸੋਨੇ ਦਾ ਚਾਂਦੀ ਦਾ ਤਗਮਾ ਜਿੱਤ ਕੇ ਲਿਆਉਣਾ ਹੈ। ਪਰ ਸ਼ਰਮ ਆਉਣੀ ਚਾਹੀਦੀ ਜਿਹੜੇ Aligarh ਤੋਂ ਇਹ BJP ਦੇ ਲੀਡਰ ਸੀ, ਮਾਫੀ ਮੰਗਣ ਦੇ ਨਾਲ ਨਹੀਂ ਆ, ਇਹ ਤਾਂ ਕੇਸ ਰਜਿਸਟਰਡ ਹੋਣਾ ਚਾਹੀਦਾ। ਹੁਣ ਮੰਨ ਕੇ ਚੱਲਦੇ ਕਿ ਵਿਨੇਸ਼ ਫੋਗਾਟ ਜਾਟਾਂ ਦੀ ਕੁੜੀ ਆ, ਤੇ ਜੇ ਕਿਸੇ ਗਰੀਬ ਦੀ ਕੁੜੀ ਹੁੰਦੀ ਤੇ ਫਿਰ, ਜਾਂ ਜੇ BJP ਦੇ ਵਿੱਚ ਕਿਉਂਕਿ ਜ਼ਿਆਦਾ ਜਮਾਤ ਹਿੰਦੂਆਂ ਦੀ ਆ, ਜੇ ਕਿਸੇ ਹਿੰਦੂ ਵੀਰ ਦੀ ਕੁੜੀ ਹੁੰਦੀ ਤਦ ਵੀ ਇਹੋ ਬਕਵਾਸ ਕਰਦੇ ਹੈਗੇ। ਮੈਨੂੰ ਲੱਗਦਾ ਕਿ ਇਸ ਮਸਲੇ ਦੇ BJP ਦੀ ਜਿਹੜੀ ਕੌਮੀ ਲੀਡਰਸ਼ਿਪ ਆ ਉਹਨਾਂ ਨੂੰ ਚਾਹੀਦਾ ਹੈਗਾ, ਪਰ ਉਹਨਾਂ ਦਾ ਹੱਲਾਸ਼ੇਰੀ ਵੱਧ ਗਏ। ਜਦ ਪਾਰਲੀਮੈਂਟ ਦੇ ਵਿੱਚ BJP ਦੇ MP ਦੂਜੇ MP ਨੂੰ ਗਾਲਾਂ ਕੱਢ ਸਕਦੇ ਨੇ, ਜਦ ਇੱਕ ਸੈਂਟਰ ਦਾ ਵਜ਼ੀਰ ਦਿੱਲੀ ਦੇ ਵਿੱਚ ਮੁਸਲਮਾਨਾਂ ਨੂੰ ਲੈ ਕੇ ਗੋਲੀ ਮਾਰ ਤੱਕ ਕਹਿੰਦਾ ਹੈਗਾ, ਗਾਲ ਕੱਢਦਾ ਹੈਗਾ ਮਾਂ ਭੈਣ ਦੀ, ਤਦ ਨਹੀਂ BJP ਵਾਲੇ ਬੋਲੇ। ਤੇ ਫਿਰ ਹੌਲੀ ਹੌਲੀ BJP ਦੇ ਸਾਰਿਆਂ ਦਾ ਹੌਸਲਾ ਵੱਧ ਜਾਂਦਾ। ਇਹ ਤੇ ਜਾਟ ਜਾਟ ਕੋ ਹੁੰਦੀ ਲਾਠ, ਤੇ ਇਸ ਕਰਕੇ aligarh ਵਾਲਾ ਡਰ ਗਿਆ। ਜੇ ਕੋਈ ਹੋਰ ਗਰੀਬ ਹੁੰਦਾ, ਕੋਈ ਐਸੀ ਕਿਸੇ ਭਰਾ ਦੀ ਧੀ ਹੁੰਦੀ ਤੇ ਕਿਹਨੇ ਬੋਲਣਾ ਸੀ, ਕਿਹੜੇ ਇਕੱਠੇ ਹੋਣੇ? ਮਤਲਬ ਜਾਟਾਂ ਦੇ ਲਾਠਾਂ ਤੋਂ ਡਰ ਗਿਆ ਨਾ aligarh। Aligarh ਦਾ ਉਹ ਜਿਹੜਾ ਲੀਡਰ ਪਤਾ ਨਹੀਂ ਕਿਸ ਕਪੈਸਿਟੀ ਦੇ ਵਿੱਚ ਆ, ਕੀ ਆ, ਕਿਹੜਾ ਅਹੁਦਾ ਹੈਗਾ, ਠੀਕ ਹੈ। ਹਾਂ, ਖੁਦਾ ਨਾ ਖਾਸਤਾ ਅਗਰ ਕਿਤੇ ਉਹ ਨਿਕਲ ਆਉਂਦਾ ਕਿਸੇ ਮਿਨੋਰਟੀ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲਾ, ਜੇ ਉਹਦੇ ਮੂੰਹੋਂ ਸ਼ਬਦ ਇੱਦਾਂ ਦੇ ਨਿਕਲ ਜਾਂਦੇ ਹੈਗੇ ਤੇ ਹੁਣ ਨੂੰ ਪੂਰੀ BJP ਤੱਤੀ ਹੋਈ ਪੈਣੀ ਸੀ, BJP ਨੇ ਹੁਣ ਕੱਪੜੇ ਪਾੜ ਦੇਣੇ ਸੀ। ਪਰ ਤੁਹਾਡਾ ਬੰਦੇ ਦੀ ਜਿਹੜੀ ਕਰਤੂਤ ਸਾਹਮਣੇ ਆਉਂਦੀ ਆ, ਜਦੋਂ ਕਰਤੂਤਾਂ ਕਰਦਾ, ਕਾਲੀਆਂ ਕਰਤੂਤਾਂ ਜਗ ਜ਼ਾਹਰ ਹੁੰਦੀਆਂ, ਉਦੋਂ BJP ਚੁੱਪ ਕਰ ਜਾਂਦੀ ਹੈਗੀ ਆ। ਇਹ BJP ਦਾ ਡਬਲ ਸਟੈਂਡਰਡ ਆ ਇਸ ਮਸਲੇ 'ਚ। ਹੋਰਾਂ ਤੋਂ ਕੀ ਆਸ ਕਰਨੀ ਹੈ, ਪਰ ਘੱਟੋ ਘੱਟ ਯਾਰ ਤੁਹਾਡੇ ਜਿਹੜੇ ਨੈਸ਼ਨਲ ਜਨਰਲ ਸੈਕਟਰੀ, ਤੁਹਾਡੇ ਜਿਹੜੇ ਕੌਮੀ ਪ੍ਰਧਾਨ, ਤੁਹਾਡੇ ਜਿਹੜੇ ਸਰਕਾਰਾਂ ਦੇ ਮੰਤਰੀ, ਫਿਰ ਕੀ ਕਹਿੰਦੇ ਆ, ਸਰਕਾਰਾਂ ਜਾਂ ਪਾਰਟੀ ਵੀ ਬੇਸ਼ਰਮ ਹੋ ਜਾਂਦੀਆਂ। ਉਹ ਕਹਿੰਦੇ ਹੋਣਗੇ ਕਿ ਜੀ ਉਹਨਾਂ ਦੇ ਨਿੱਜੀ ਵਿਚਾਰ ਆ, ਪਾਰਟੀ ਉਹਨਾਂ ਦੇ ਵਿਚਾਰਾਂ ਦੇ ਨਾਲ ਸਹਿਮਤ ਨਹੀਂ। ਇਹਦਾ ਕੀ ਮਤਲਬ ਹੋਇਆ? ਜੇ ਪਾਰਟੀ ਉਹਦੇ ਵਿਚਾਰਾਂ ਦੇ ਨਾਲ ਸਹਿਮਤ ਨਹੀਂ ਆ ਤਾਂ ਉਹਨੂੰ ਪਾਰਟੀ ਚੋਂ ਬਾਹਰ ਕੱਢੋ। ਜੇ ਤੁਸੀਂ ਪਾਰਟੀ ਦੇ ਵਿੱਚ ਰੱਖਦੇ ਹੋ, ਇਹਦਾ ਮਤਲਬ ਆ ਕਿ ਤੁਸੀਂ ਉਹਦੇ ਵਿਚਾਰਾਂ ਨਾਲ ਸਹਿਮਤ ਹੋ। ਕੀ ਸਮਝਿਆ ਜਾਵੇ ਇਹ ਨਾ? ਇਹ ਨਹੀਂ ਕਿ ਜੇ ਉਹਨੇ ਬਕਵਾਸ ਕੀਤੀ ਹੈ ਤਾਂ ਕਹਿੰਦੇ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ। ਜੇ ਤੁਹਾਡਾ ਕੋਈ ਲੈਣਾ ਦੇਣਾ ਤੁਹਾਨੂੰ ਪਾਰਟੀ ਚੋਂ ਬਾਹਰ ਕੱਢੋ। ਪਰ BJP ਨਹੀਂ ਕਰਦੇ। ਹੁਣ BJP ਦੀ ਉਹ ਕਿੱਥੇ ਜਿਹੜੀ ਬੋਲੀ ਸੀ, ਜਿਹੜੀ ਕਹਿੰਦੀ ਰਾਹੁਲ ਗਾਂਧੀ ਦਾ ਵੀ ਡੋਪ ਟੈਸਟ ਕਰਵਾਓ, ਜਿਹਦੇ ਆਪ ਬਾਅਦ ਚ ਨਸ਼ੇ ਕਰਦੀ ਦੀ ਵੀਡੀਓ ਆ ਗਈ, ਹੁਣ ਕਿਉਂ ਨਹੀਂ ਬੋਲੀ? ਹੁਣ ਸਿਮਰਿਤੀ ਇਰਾਨੀ ਕਿਉਂ ਨਹੀਂ ਬੋਲੀ? ਮੀਨਾਕਸ਼ੀ ਲੇਖੀ ਕਿਉਂ ਨਹੀਂ ਬੋਲੀ ਹੈਗੀ ਨਾ? ਮਤਲਬ ਜੇ ਦੂਜੇ ਕੇ ਪਾਰਟੀ ਦਾ ਕੋਈ MP ਬੋਲਦਾ ਤੇ ਫਿਰ ਤੁਹਾਨੂੰ ਪੀੜ ਹੁੰਦੀ ਆ, ਤੇ ਜੇ ਤੁਹਾਡਾ ਬੰਦਾ ਕੋਈ ਬੋਲੇ ਫਿਰ ਤੁਸੀਂ ਕਹਿੰਦੇ ਸ਼ਾਬਾਸ਼। ਇਹ ਨਹੀਂ ਹੈ, ਮੈਨੂੰ ਲੱਗਦਾ ਕਿ ਘੱਟੋ ਘੱਟ ਇਸ ਮਸਲੇ ਦੇ ਵਿੱਚ ਹੁਣ ਸਵਾਲ ਇਹ ਆ, vinesh ਫੋਗਾਟ ਸਦਮੇ 'ਚ ਆ, ਉਹਨੇ ਕੁਸ਼ਤੀ ਛੱਡ ਦਿੱਤੀ ਹੈਗੀ ਆ, ਕਿਉਂਕਿ olympic ਦੇ ਵਿੱਚ ਪਹਿਲਾਂ ਹੀ 53 ਕਿਲੋ weight 'ਚ ਖੇਡੀ ਆ, 4 ਸਾਲ ਬਾਅਦ ਬੜਾ ਆਪਣੇ ਆਪ ਨੂੰ ਕੰਟਰੋਲ ਕਰਨਾ ਬੜੀ, ਕਿਉਂਕਿ ਇਹ ਗੇਮ ਇੱਦਾਂ ਦੀ ਹੈਗੀ ਆ, ਤੁਹਾਡੀ 22, 23, 24 ਸਾਲ ਜ਼ਿਆਦਾ ਲੰਮਾ ਤੁਸੀਂ ਖੇਡ ਨਹੀਂ ਸਕਦੇ। ਹੁਣ ਕਿਹੜੇ ਮੂੰਹ ਦੇ ਨਾਲ vinesh ਫੋਗਾਟ ਨੂੰ ਆ ਕੇ BJP ਦੇ ਲੀਡਰ ਮਿਲਣਗੇ? ਕੀ vinesh ਫੋਗਾਟ ਨੂੰ ਹਰਿਆਣੇ ਦਾ ਚੀਫ ਮਿਨਿਸਟਰ ਮਿਲ ਪਾਊਗਾ ਉਸ ਨਜ਼ਰਾਂ ਦੇ ਨਾਲ? ਉਹ ਕਹਿਣਗੇ ਨਹੀਂ ਉਹਦੇ ਮਾਪੇ ਕਿ ਤੁਸੀਂ ਕਾਹਦੇ ਵਾਸਤੇ ਮਿਲਣਾ, ਕਿ ਤੁਹਾਡਾ ਇੱਕ aligarh ਤੋਂ ਲੀਡਰ ਆ, ਉਹਨੇ ਆਹ ਬਕਵਾਸ ਕੀਤੀ ਹੈਗੀ ਆ। ਮਤਲਬ ਉਸ ਲੀਡਰ ਦੇ ਘਰ ਜਾਂ BJP ਵਾਲਿਆਂ ਦੇ ਘਰ ਕੀ ਔਰਤ ਦੀ ਕੋਈ ਇੱਜ਼ਤ ਹੈ ਕਿ ਨਹੀਂ ਹੈ?
ਕੀ BJP ਦੇ ਲੀਡਰਾਂ ਦੀ, ਜਦੋਂ ਤੁਸੀਂ ਬੋਲਦੇ ਨਾ, ਉਹਦੀ ਮਤਲਬ ਕਿ ਤੁਸੀਂ ਕਿਸ ਔਕਾਤ ਦੇ ਮਾਲਕ ਹੋ। ਤੇ ਉਹ aligarh ਵਾਲਾ ਬੰਦਾ ਕਿਸ ਔਕਾਤ ਦਾ ਮਾਲਕ ਆ, ਉਹ ਜੱਗ ਜ਼ਾਹਿਰ ਹੋ ਗਿਆ। ਔਰ ਜਿਵੇਂ ਇੱਕ ਪੂਰੀ ਦੁਨੀਆ, ਯਾਰ ਪੂਰੀ ਦੁਨੀਆ ਸਦਮੇ 'ਚ ਆ, ਈਵਨ ਕਿ ਜਿਹੜਾ ਮੈਡਲ ਜਿੱਤਣ ਵਾਲੇ olympic ਦੇ ਵਿੱਚ ਉਸ ਕੁੜੀ ਨੇ ਵੀ ਕਿਹਾ ਕਿ ਨਹੀਂ, ਮੈਡਲ ਮਿਲਣਾ ਚਾਹੀਦਾ ਹੈਗਾ vinesh phogat ਨੂੰ। ਹਾਲਾਂਕਿ ਅੱਜ 9:30 ਵਜੇ ਫੈਸਲਾ ਆਇਆ ਨਾ, ਉਮੀਦ ਕਰਦੇ ਹਾਂ ਕਿ ਘੱਟੋ ਘੱਟ ਚਾਂਦੀ ਦਾ ਜਾਂ ਕਾਂਸੀ ਦਾ ਤਗਮਾ ਤੇ ਮਿਲੇ। ਪਰ BJP ਦੇ ਇਸ ਲੀਡਰ ਦੀਆਂ ਕਰਤੂਤਾਂ ਨਾਲ BJP party ਤੇ ਦੋਸ਼ ਲੱਗਦੇ ਨੇ ਕਿ ਜੇ ਉਸ ਬੰਦੇ ਨੂੰ ਤੁਸੀਂ ਪਾਰਟੀ ਚੋਂ ਬਾਹਰ ਨਹੀਂ ਕੱਢਦੇ, ਇਹਦਾ ਮਤਲਬ ਹੈ ਕਿ ਉਹਦੇ ਵਿਚਾਰਾਂ ਦੇ ਨਾਲ ਤੁਸੀਂ ਸਹਿਮਤ ਹੋ। ਪਰ ਕਿਉਂਕਿ BJP ਨੇ ਇਸ ਤੋਂ ਪਹਿਲਾਂ ਕੁਝ ਕੀਤਾ ਨਹੀਂ, ਇਹਨੇ ਤੇ ਸਿਰਫ ਬਕਵਾਸ ਕੀਤੀ ਨਾ ਕਿ 200 ਗ੍ਰਾਮ ਦੇ ਕੱਪੜੇ ਲਾਹ ਦਿੰਦੇ। ਜਿੰਨਾ ਸ਼ੋਸ਼ਣ ਕੀਤਾ ਹੈਗਾ ਉਹ ਵੀ BJP ਦੇ ਅੱਜ ਕੱਲ੍ਹ ਹਰਮਨ ਪਿਆਰੇ ਨੇ, ਜਿਨ੍ਹਾਂ ਨੇ ਰੇਪ ਕੀਤਾ ਉਹ ਵੀ ਹਰਮਨ ਪਿਆਰੇ ਨੇ, ਜਿਨ੍ਹਾਂ ਬਿਲਕਿਸ ਬਾਨੋ ਦੇ ਨਾਲ ਕੀ ਕੁਝ ਕੀਤਾ ਉਹਨੂੰ ਸਰਕਾਰਾਂ ਬਰੀ ਕਰ ਰਹੀਆਂ ਨੇ। ਇਹਦਾ BJP ਦਾ ਚਰਿੱਤਰ ਆ, ਇਹ ਦੁਨੀਆ ਦੇ ਸਾਰੇ ਸਾਹਮਣੇ ਜਗ ਜ਼ਾਹਰ ਹੋ ਗਿਆ।